पंजाब राजपूत कल्याण बोर्ड के नवनियुक्त चेयरमैन स्वर्ण सलारिया का उनके पैतृक गांव चौहान में हुआ गर्मजोशी से स्वागत। मैं जिस पद पर हूं, वह इस गांव और गांव के बुजुर्गों के आशीर्वाद की बदौलत। Gharota, Iravati news. Punjab Rajput Kalyan board के नवनियुक्त चेयरमैन स्वर्ण सलारिया अपने पैतृक गांव चौहान पहुंचने पर ग्रामीणों ने गर्मजोशी से स्वागत किया। रामलीला मैदान में आयोजित समारोह में स्वर्ण सलारिया ने कहा कि यह सब चौहान गांव और यहां के बुजुर्गों के आशीर्वाद से संभव हुआ है। वह अपनी जन्मभूमि से एक नई जिम्मेदारी शुरू करने आए हैं। इस अवसर पर स्वर्ण सलारिया ने ग्रामीणों से गुटबाजी से ऊपर उठकर गांव के विकास के लिए मिलकर काम करने की अपील की, ताकि गांव का विकास हो सके।
ਇਹਦੀ ਸ਼ੁਰੂਆਤ ਮੇਰੇ ਪਿੰਡ ਤੋਂ, ਮੇਰੇ ਬਜ਼ੁਰਗਾਂ ਤੋਂ, ਮੇਰੇ ਭੈਣ ਭਰਾ ਤੋਂ ਆਸ਼ੀਰਵਾਦ ਲੈ ਕੇ ਸ਼ੁਰੂ ਕਰਾਂ। ਉਹ ਮੌਕਾ ਤੁਸੀਂ ਦਿੱਤਾ ਸਰਪੰਚ ਸਾਹਿਬ ਔਰ ਸਾਰੇ ਪਿੰਡ ਵਾਸੀਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲੇ ਤਾਂ ਮੈਂ, ਇਹ ਮੇਰਾ ਘਰ ਹੈ, ਇਹ ਸਾਡਾ ਸਾਰਿਆਂ ਦਾ ਪਿੰਡ ਹੈ। ਮੈਂ ਕਿਤੇ ਵੀ ਚੱਲ ਜਾ, ਸਭ ਤੋਂ ਪਹਿਲੇ ਮੈਨੂੰ ਕੋਈ ਵੀ ਚੀਜ਼ ਅਗਰ ਮੈਂ ਕਰਵਾਉਣਾ ਚਾਹਾਂਗਾ ਤੇ ਮੇਰੇ ਪਿੰਡ ਵਾਸਤੇ ਸਭ ਤੋਂ ਪਹਿਲੀ ਪ੍ਰਾਇੋਰਟੀ ਮੇਰਾ ਪਿੰਡ ਹੋਵੇਗਾ। ਸਰਪੰਚ ਸਾਹਿਬ ਨੇ ਹੁਣੇ ਹੀ ਕਿਹਾ ਕਿ ਕੋਈ ਵੀ ਚੀਜ਼ ਪਿੰਡ ਦੀ ਤਰੱਕੀ ਵਾਸਤੇ ਉਹ ਕਿਸੇ ਮਹਿਕਮੇ ਨਾਲ ਜੁੜੀ ਹੋਏ, ਉਹ ਕਿਸੇ ਮੰਤਰੀ ਨਾਲ ਜੁੜੀ ਹੋਏ, ਉਹ ਹੋਏਗੀ, ਕੋਈ ਦੂਸਰਾ ਰਸਤਾ ਨਹੀਂ, ਉਹ ਹੋਏਗੀ ਚਾਹੇ ਕਿੱਦਾਂ ਵੀ ਮੈਂ ਕਰਵਾ ਕੇ ਦਿਆਂ, ਕਰਕੇ ਦਿਆਂ। ਹੁਣ ਤੁਹਾਨੂੰ ਸਾਰਿਆਂ ਨੂੰ ਜਾਂ ਮੈਨੂੰ ਅਗਰ ਪੰਜਾਬ ਸਟੇਟ ਰਾਜਪੂਤ ਵੈਲਫੇਅਰ ਬੋਰਡ ਦਾ ਚੇਅਰਮੈਨ ਬਣਾਇਆ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਹਿਲੇ ਤੇ ਵਧਾਈ ਤੁਹਾਨੂੰ ਸਾਰਿਆਂ ਨੂੰ ਬਣਦੀ ਹੈ ਮੇਰੀ ਤਰਫੋਂ, ਮੇਰੇ ਪਰਿਵਾਰ ਦੀ ਤਰਫੋਂ। ਯਕੀਨ ਨਾਲ ਕਹਿ ਸਕਦੇ ਹਾਂ ਐਡੀਸ਼ਨਲ ਜ਼ਿੰਮੇਵਾਰੀ ਹੈ, ਲੇਕਿਨ ਇਹਨੂੰ ਜਿਹੜੇ ਡੇਢ ਦੋ ਸਾਲ ਪਏ ਨੇ ਮੇਰੇ ਕੋਲ, ਇਹਨੂੰ ਪੂਰੀ ਤਾਕਤ ਲਗਾ ਕੇ ਸਾਡੇ ਪਰਿਵਾਰਾਂ ਨੂੰ ਜੋ ਕੁਝ ਨਹੀਂ ਮਿਲਿਆ ਉਹ ਮਿਲੇ। ਪਰਿਵਾਰ ਦੇ ਮੈਂਬਰ ਸਾਰੇ ਬਰਾਬਰ ਨੇ, ਮੇਰਾ ਕੋਈ ਦੁਸ਼ਮਣ ਨਹੀਂ, ਮੇਰਾ ਕੋਈ ਦੋਸਤ ਨਹੀਂ, ਇਹ ਪਰਿਵਾਰ ਮੇਰਾ ਹੈ। ਹਰ ਘਰ 'ਚ ਛੋਟੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਇਹਦਾ ਇਹ ਮਤਲਬ ਨਹੀਂ ਕਿ ਅਸੀਂ ਬਿਖਰ ਕੇ ਅਲੱਗ-ਅਲੱਗ ਹੋ ਜਾਈਏ, ਉਹ ਹੋਏਗਾ ਨਹੀਂ, ਨਾ ਕਦੇ ਮੈਂ ਹੋਣ ਦਿਆਂਗਾ। ਇਹ ਮੈਂ ਯਕੀਨ ਨਾਲ ਕਹਿ ਸਕਦਾ, ਅਸੀਂ ਸਾਰਿਆਂ ਨੂੰ ਲੈ ਕੇ ਨਾਲ ਅੱਗੇ ਵਧਾਂਗੇ, ਪਿੰਡ ਦੀ ਤਰੱਕੀ ਕਰਾਂਗੇ। ਮਤਭੇਦ ਹੈਗੇ ਨੇ, ਉਹ ਮੈਂ ਅੱਜ ਬੈਠ ਕੇ ਉਹ ਵੀ ਖਤਮ ਕਰਾਂਗਾ, ਕਿਉਂਕਿ ਮੈਂ ਚਾਹੁੰਦਾ ਨਹੀਂ ਸਾਡੇ ਤੁਸੀਂ ਆਪਣਾ ਜਿੱਦਾਂ ਛੋਟਾ ਮੋਟਾ ਲੜਾਈ ਝਗੜੇ ਪਿੰਡਾਂ 'ਚ ਰਹਿੰਦੇ ਨੇ, ਪਰਿਵਾਰਾਂ 'ਚੋਂ ਰੱਖੋ, ਲੇਕਿਨ ਜਿੱਥੇ ਤਰੱਕੀ ਦੀ ਗੱਲ ਆਉਂਦੀ ਹੈ, ਪਿੰਡ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਇੱਕ ਹੋ ਕੇ ਉਹ ਕੰਮ ਕਰਾਂਗੇ। ਔਰ ਮੈਂ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜਿਹੜੀ ਸੋਲਵ ਨਹੀਂ ਹੋ ਸਕਦੀ, ਜਿਹਦਾ ਕੋਈ ਸੋਲੂਸ਼ਨ ਨਹੀਂ ਹੈਗਾ।